ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਔਰ ਅੱਜ ਆ ਇਕੱਤੀ ਡੇਟ ਤੇ ਮੈਂ ਹੋ ਚੁੱਕੀ ਹਾਂ ਤਿਆਰ, ਰਾਤ ਦਾ ਟਾਈਮ ਆ ਤੇ ਤੁਸੀਂ ਸੋਚਦੇ ਹੋਗੇ ਕਿੱਥੇ ਚੱਲੀ ਆ। ਇਹ ਤੁਹਾਨੂੰ ਅੱਗੇ ਅੱਗੇ ਪਤਾ ਚੱਲੇਗਾ ਵੀਡੀਓ 'ਚ ਮੈਂ ਕਿੱਥੇ ਚੱਲੀ ਆ। ਉਹਦੇ ਲਈ ਤੁਹਾਨੂੰ ਮੇਰੇ ਨਾਲ ਹੀ ਰਹਿਣਾ ਪਏਗਾ। ਤੇ ਮੈਂ ਇੱਕ ਗੁੱਡ ਨਿਊਜ਼ ਵੀ ਹੈ ਜਿਹੜੀ ਤੁਹਾਡੇ ਸਾਰਿਆਂ ਨਾਲ ਮੈਂ ਸ਼ੇਅਰ ਕਰਨੀ ਹੈ, ਬਟ ਉਹ ਤੁਹਾਨੂੰ ਨੈਕਸਟ ਵਲੌਗ ਵਿੱਚ ਪਤਾ ਚੱਲੇਗੀ। ਤੇ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਔਰ ਪਲੀਜ਼ ਆਪਣੇ ਕਮੈਂਟ ਵੀ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਵਿੱਚ ਕੀ ਵਧੀਆ ਲੱਗਦਾ ਹੈ ਤੇ ਕੀ ਨਹੀਂ। ਤੇ ਬਸ ਹੁਣ ਅਸੀਂ ਤੁਰਨ ਲੱਗੇ ਆ ਤੇ ਅੱਗੇ ਚੱਲ ਕੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਅਸੀਂ ਕਿੱਥੇ ਚੱਲੇ ਆ।
ਚੰਗਾ, ਬਾਏ।
ਆ ਦੇਖਿਓ, ਚਲੋ ਠੀਕ ਆ, ਬਾਏ।
ਬਾਏ। ਲੋਈ ਰੱਖ ਲਈ ਹੈ ਨਾ?
ਹਾਂ, ਰੱਖ ਲਈ ਆ, ਜਾਓ। Bye bye bye.
ਛੇਤੀ ਜਾਓ ਹੁਣ, ਘਰੇ ਕੀ ਕਰਨ ਦੇ ਤੁਸੀਂ? ਕਦੋਂ ਦੇ ਕਹਿੰਦੇ ਜਾਣਾ ਜਾਣਾ, ਘਰ ਹੀ ਨਹੀਂ ਖਾਲੀ ਕਰਨ ਦੇ।
ਸਕੂਲ ਜਾਣ, ਅਸੀਂ ਸਕੂਲ 'ਚ ਸੀਗੇ, ਸਾਨੂੰ ਕਹਿੰਦੇ ਛੇਤੀ ਆਓ।
ਮੰਮੀ
ਮੈਂ ਕਿਹਾ ਕਿਉਂ, ਤੁਸੀਂ ਹੁਣੇ ਚੱਲਿਓ? ਆਂਦੇ ਨਹੀਂ, ਆ ਕੇ ਤੁਹਾਡੇ ਤੋਂ ਕੰਮ ਕਰਾਉਣਾ ਹੈ।
ਠੀਕ ਹੈ, ਓਕੇ।
ਆਂਦੇ ਮੈਂ ਠੀਕ ਨਹੀਂ। ਉਹ ਕਿਤੇ ਨਹੀਂ ਗਈ।
ਉਹਨੂੰ ਵਿਆਹ ਆ ਕਿ ਫੋਨ ਨਾ ਸੁੱਟ ਜਿਓ। ਘਰੋਂ ਅਸੀਂ ਤੁਰ ਪਏ ਆ। ਆ ਦੇਖ ਸਕਦੇ ਹੋ, ਟਾਈਮ ਹੋ ਗਿਆ ਆ ਸਾਢੇ ਅੱਠ ਦਾ ਟਾਈਮ ਆ ਔਰ ਹਾਂ, ਸਾਡੀ ਟ੍ਰੇਨ ਆ ਸਾਢੇ ਦਸ, ਪੌਣੇ ਗਿਆਰਾਂ।
ਮੇਰਾ ਫੋਨ। ਕਿੰਨੀਆਂ ਪਹਾੜੀਆਂ ਬਣ ਗਈਆਂ ਓਏ।
ਇਹ ਕਿੰਨੀ ਪਿਆਰੀ ਚੀਜ਼ ਆ, ਦੇਖੋ ਤੁਸੀਂ, ਆਪੇ ਹਲਕਾ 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 ਦੇਖੋ ਨੀਚੇ ਜਾਂਦਾ ਪਿਆ ਆ ਤੇ ਨੀਚੇ ਦੇਖੋ ਪਹਾੜੀਆਂ ਬਣੀ ਜਾਂਦੀਆਂ ਆ। ਇਹ ਅਸੀਂ ਸਟੇਸ਼ਨ ਜਾਣ ਤੋਂ ਪਹਿਲਾਂ ਦੀਦੀ ਦੇ ਘਰੇ ਆਏ ਆ। ਕਿੰਨਾ ਸੋਹਣਾ ਲੱਗਦਾ ਪਿਆ ਆ। ਵਾਲਪੇਪਰ ਵੀ ਬਹੁਤ ਸੋਹਣਾ ਲੱਗਦਾ ਪਿਆ। ਹਾਂ, ਦੀਦਾ ਮੈਂ ਦੂਜਾ ਰੂਮ ਦੇਖਣ ਆਈ ਹਾਂ ਉਹ ਤੇ ਆਹ ਦੇਖੋ ਕਿੰਨਾ ਇਹ ਪਿਆਰੇ ਲੱਗਦੇ ਪਏ ਆ। ਇੱਧਰ ਤੇ ਪੇਂਟ ਆ ਨਾ, ਉਹ ਪੇਂਟ ਆ। ਹਾਂ, ਆਹ ਵਾਲਪੇਪਰ ਆਹ ਤੇ ਬੜੇ ਪਿਆਰੇ ਲੱਗੇ ਨੇ। ਕਿੰਨੀਆਂ ਸੋਹਣੀਆਂ ਪਹਾੜੀਆਂ ਬਣ ਗਈਆਂ। ਇਹ ਇੱਧਰ ਦੀਦੀ ਘਰੇ ਆ ਗਏ ਸੀ, ਇਹਨਾਂ ਸਾਡੀ ਰੋਟੀ ਕੀਤੀ ਸੀ, ਬਹੁਤ ਚਿਰ ਦੇ ਆਉਂਦੇ ਪਏ ਸੀ ਤੇ ਸਾਡੇ ਮੈਂ ਠੀਕ ਨਹੀਂ ਆਇਆ ਨਹੀਂ ਗਿਆ, ਫਿਰ ਅੱਜ ਆ ਗਏ ਆ। ਬਸ ਹੁਣ ਰੋਟੀ ਪਾਣੀ ਖਾ ਲਿਆ ਆ ਤੇ ਟਾਈਮ ਵੀ ਮੇਰੇ ਖਿਆਲ 'ਚ ਦਸ ਵੱਜਣ ਵਾਲੇ ਆ। ਤੇ ਹੁਣ ਅਸੀਂ ਇੱਥੋਂ ਬਸ ਇੱਕ ਵਾਰੀ ਰੂਮ 'ਚ ਜਾਣਾ, ਗੱਡੀ ਉੱਥੇ ਖੜ੍ਹੀ ਕਰਨੀ ਆ ਔਰ ਫਿਰ ਅਸੀਂ ਸਟੇਸ਼ਨ 'ਤੇ ਚੱਲ ਜਾਣਾ ਆ। ਬਸ ਹੁਣ ਨਿਕਲਦੇ ਹਾਂ। ਦਵਾਈ ਵੀ ਮੈਂ ਖਾ ਲਈ ਹੈ, ਮੇਰੇ ਕੋਲ ਹੀ ਹੈ ਦਵਾਈ। ਸਟੇਸ਼ਨ 'ਤੇ ਪਹੁੰਚ ਚੁੱਕੇ ਹਾਂ।
ਪਿੱਛੇ ਨਾ ਕਾਫੀ ਰਸ਼ ਸੀ, ਅਸੀਂ ਅੱਗੇ ਨੂੰ ਜਾਂਦੇ ਪਏ ਆ ਕਿਉਂਕਿ ਇੱਧਰ ਰਸ਼ ਘੱਟ ਹੋਏਗਾ ਤੇ ਸਾਨੂੰ ਸੀਟ ਮਿਲ ਜਾਏਗੀ। ਅਸੀਂ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਘਰੇ ਤਾਂ ਠੰਡ ਬਿਲਕੁਲ ਨਹੀਂ ਲੱਗਦੀ, ਪਰ ਇੱਥੇ ਠੰਡ ਬਹੁਤ ਲੱਗਦੀ ਪਈ ਏ। ਮੈਂ ਸ਼ੋਲ ਲੈ ਲਿਆ ਆ, ਕੋਈ ਲੈ ਲਈਏ ਕਿਉਂਕਿ ਇੱਥੇ ਠੰਡ ਕਾਫੀ ਲੱਗਦੀ ਪਈ ਏ। ਆ ਕੇ ਰੁਕੀ ਹੋਈ ਹੈ, ਰੱਬ ਕਰੇ ਸਾਡੀ ਟ੍ਰੇਨ ਵੀ ਇੱਦਾਂ ਹੀ ਆਏ ਖਾਲੀ, ਜਿੱਦਾਂ ਇਹ ਟ੍ਰੇਨ ਆਈ ਹੈ ਨਾ। ਇੱਧਰ ਸਟੇਸ਼ਨ ਤੇ ਕੰਮ ਚੱਲਦਾ ਪਿਆ ਆ ਤੇ ਇਹ ਕਰਦੇ ਪਏ ਨੇ ਉਹ ਕਾਫੀ ਦੂਰ ਚਲੇ ਗਏ ਆ। ਫੋਨ 'ਚ ਤਾਂ ਦਿਸਦੇ ਨਹੀਂ ਪਏ, ਉੱਦਾਂ ਮੈਨੂੰ ਦਿਸਦੇ ਪਏ ਨੇ। ਸਾਡੀ ਟ੍ਰੇਨ ਗਿਆਰਾਂ ਕੁ ਵਜੇ ਤੱਕ ਆ, ਪੌਣੇ ਗਿਆਰਾਂ, ਗਿਆਰਾਂ ਵਜੇ ਤੱਕ। ਤੇ ਹੁਣ ਵੇਟ ਕਰਦੇ ਆ, ਜੇ ਸਾਢੇ ਦਸ ਹੀ ਹੋਏ ਆ। ਹਾਂਜੀ, ਟ੍ਰੇਨ ਆ ਚੁੱਕੀ ਹੈ, ਬਸ ਆ ਗਈ ਟ੍ਰੇਨ। ਵੋਇਸ ਆਉਂਦੀ ਹੋਈ ਠੀਕ ਆ, ਨਹੀਂ ਤਾਂ ਮੈਂ ਵੋਇਸ ਓਵਰ ਕਰੂੰਗੀ। ਬਸ ਹੁਣ ਦੇਖੋ ਰਸ਼ ਬਹੁਤ ਜ਼ਿਆਦਾ ਆ, ਇਹ ਸਭ ਸਵਾਰੀਆਂ ਨਾ ਉਹਦੇ 'ਚ ਹੀ ਜਾਣ ਵਾਲੀਆਂ ਆ। ਪਤਾ ਨਹੀਂ ਸੀਟ ਕਿੱਦਾਂ ਮਿਲੇਗੀ, ਬਾਕੀ ਦੇਖਦੇ ਆ। ਇਹ ਤਾਂ ਸੈਰ ਕਰੀ ਜਾਂਦੇ ਨੇ। ਬਸ ਟ੍ਰੇਨ ਵੀ ਉਹ ਆ ਗਈ ਹੈ। ਆਪਣਾ ਅਸੀਂ ਅੰਬਾਲੇ ਸਟੇਸ਼ਨ ਤੇ ਪਹੁੰਚ ਗਏ ਆ। ਟਾਈਮ ਕਿੰਨਾ ਹੋ ਗਿਆ? ਦੋ ਵੱਜ ਗਏ ਆ ਨਾ। ਹਾਂ, ਇੱਧਰ ਸਾਡੀ ਟ੍ਰੇਨ ਰੁਕੀ ਹੈ ਤੇ ਉੱਧਰ ਮੈਨੂੰ ਲੱਗਦਾ ਮੇਰੇ ਭਰਾ ਦੀ ਉਹਨਾਂ ਦੀ ਟ੍ਰੇਨ ਹੁਣੇ ਹੀ ਆਈ ਹੈ। ਔਰ ਇੱਧਰ ਵੇਖ ਲਓ, ਇਹ ਇਹਨਾਂ ਦਾ ਤੇ ਰੁਮਾਲ ਹੀ ਆਉਣਾ ਆ ਜਦੋਂ ਵੀ ਆਉਣਾ ਹੈ ਨਾ, ਇਹਨਾਂ ਰੁਮਾਲ ਦੇ ਨਾਲ ਹੀ ਆਉਣਾ ਹੈ, ਬਿਨਾਂ ਰੁਮਾਲ ਤੋਂ ਨਹੀਂ। ਇੱਥੇ ਤੇ ਪੋਚੇ ਵੀ ਲੱਗ ਗਏ ਜੇ।
ਇਹ ਕੀ ਹੈ ਬਈ? ਹਾਲ ਠੀਕ ਆ। ਹਮ। ਚਾय ਦੋ ਵਜੇ ਦੀ ਇੱਥੋਂ। किसके साथ हो?
हाँ जी।
किसके साथ हो आप लोग? किसके समर्थन में हो?
समर्थन अब भारत में है, समर्थन किसका समर्थन करें?
नहीं, किसानों के साथ हो या सरकार के साथ हो?
हाँ जी।
किसानों के हक में हो या सरकार के हक में हो?
ये तो दोनों तरफ हैं।
दोनों तरफ हो।
और गवर्नमेंट की तरफ भी है, किसान की तरफ भी। एक हिसाब से हम भी किसान हैं, क्या करेंगे?
ठीक है।
हाँ, किसान की चल रही।
हम्म, पर किसान अपनी जगह ठीक है, जो कुछ गलत मांग नहीं की है उन्होंने। आ, ਹਾਂਜੀ, ਇਹ ਚਲੇ ਗਏ ਸਾਨੂੰ ਛੱਡ ਕੇ ਤੇ ਸਾਡੀ ਟ੍ਰੇਨ ਕਿੰਨੇ ਵਜੇ ਆਉਣੀ ਹੈ? ਸਾਢੇ ਤਿੰਨ। ਹਾਂ, ਬਸ ਦੋ ਤਿੰਨ ਵੱਜਣ ਵਾਲੇ ਆ, ਸੱਤ ਮਿੰਟ ਰਹਿ ਗਏ ਆ। ਪਿੱਛੇ ਮਾਲ ਗੱਡੀ ਆਈ ਆ, ਅੰਬਾਲੇ ਸਟੇਸ਼ਨ ਤੇ ਬੈਠੇ ਆ ਤੇ ਹੁਣ ਟ੍ਰੇਨ ਆਏਗੀ, ਬਸ ਫਿਰ ਤੇ ਸੌਂ ਜਾਣਾ ਆ ਜਾ ਕੇ, ਸਵੇਰੇ ਹੀ ਉੱਠਣਾ ਆ। ਹੁਣ ਕਿੰਨੇ ਪਹੁੰਚਦੀ ਕਿੰਨੇ ਵਜੇ ਲਕਸਰ? ਹਾਂ, ਛੇ ਵਜੇ। ਬਸ ਉੱਥੇ ਮੋਟਰਸਾਈਕਲ ਖੜੀ ਕੀਤੀ ਹੋਈ ਏ ਹਾਂ, ਤੇ ਉੱਥੋਂ ਫਿਰ ਅਸੀਂ ਆਪਣੀ ਮੋਟਰਸਾਈਕਲ ਤੇ ਜਾਵਾਂਗੇ, ਸਾਢੇ ਛੇ ਸੱਤ ਵਜੇ ਤੱਕ ਘਰੇ ਪਹੁੰਚ ਜਾਵਾਂਗੇ। ਹੋਰ ਚਲੋ, ਹੁਣ ਟ੍ਰੇਨ ਆਉਂਦੀ ਹੈ ਤੇ ਫਿਰ ਮਿਲਦੇ ਹਾਂ। ਬਾਕੀ ਅੰਬਾਲੇ ਸਟੇਸ਼ਨ ਤੇ ਬਥੇਰੀ ਸਫਾਈ ਹੈ ਤੇ ਇੱਥੇ ਨੈੱਟ ਵੀ ਆਫ ਆ ਕਿਸਾਨਾਂ ਦੇ ਕਰਕੇ ਨਾ, ਤੇ ਪਲੀਜ਼ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਆ। ਔਰ ਮੈਂ ਤੇ ਖੁਦ ਕਿਸਾਨਾਂ ਦੇ ਨਾਲ ਆ, ਬਿਲਕੁਲ ਖੁਦ ਅਸੀਂ ਕਿਸਾਨ ਆ, ਕਿਸਾਨਾਂ ਦੇ ਨਾਲ ਕੀ ਹੋਣਾ ਆ। ਤਾਂ ਦੇਖੋ, ਮੇਰਾ ਕਿਸਾਨ ਭਰਾ ਵੀ ਬੈਠਾ ਹੋਇਆ ਇੱਥੇ। ਜੈ ਕਿਸਾਨ, ਇਹ ਜੈ ਕਿਸਾਨ ਬੈਠਾ ਹੋਇਆ ਇੱਥੇ।
ਜੈ ਕਿਸਾਨ।
ਤੇ ਮੈਂ ਸਭ ਨੂੰ ਕਿਸ ਵੱਧ ਤੋਂ ਵੱਧ ਜਿੰਨਾ ਹੋ ਸਕੇ ਸਪੋਰਟ ਕਰਨਾ ਚਾਹੀਦਾ ਕਿਸਾਨਾਂ ਦਾ। ਤੇ ਆਹ ਟ੍ਰੇਨ ਦੇਖੋ, ਮਾਲ ਗੱਡੀ। ਨਿੱਕੇ ਹੁੰਦੇ ਨਾ ਇਹ ਗੱਡੀਆਂ ਦੇ,
ਅਸੀਂ ਉਹ ਕੱਢੇ ਹੁੰਦੇ ਹਨ ਗੱਡੇ ਦੇ।
ਹਾਂ, ਉਹ ਵੀ ਤੇ ਇਹਨਾਂ 'ਚ ਨਾ ਕਾਗਜ਼ ਜਿਹੇ ਟੰਗੇ ਹੁੰਦੇ ਹਨ, ਉਹ ਕੱਢ ਕੇ ਚੱਕ ਕੇ ਕਾਗਜ਼ ਪਾੜ ਦਿੰਦੇ ਹੁੰਦੇ ਹਾਂ ਤੇ ਥੱਲੇ ਵੱਟੇ ਵੀ ਰੱਖੀ ਦੇ ਹੁੰਦੇ ਹਨ।
ਹਾਂ।
ਬੜਾ ਕੁਛ ਕੀਤਾ ਆ, ਬੜੇ ਪੰਗੇ ਲਏ ਆ। ਚਲੋ, ਹੁਣ ਠੰਡ ਲੱਗਦੀ ਪਈ ਹੈ, ਘਰੇ ਠੰਡ ਲੱਗਦੀ ਪਰ ਇੱਥੇ ਠੰਡ ਲੱਗਦੀ ਹੈ। ਜੀ ਕਰਦਾ ਕੰਬਲ ਲੈ ਕੇ ਆਉਣਾ ਚਾਹੀਦਾ ਸੀਗਾ। ਚਲ ਹਾਂ, ਠੰਡ ਵਾਕਈ ਬਹੁਤ ਆ।
ਰਜਾਈ ਲਈ ਇੱਥੋਂ।
ਚਲੋ, ਹੁਣ ਸਾਡੀ ਟ੍ਰੇਨ ਆਉਂਦੀ ਹੈ ਤੇ ਫੇਰ ਹੀ ਮਿਲਦੇ ਆ।
ਲਕਸਰ ਪਹੁੰਚ ਚੁੱਕੇ ਹਾਂ। ਮੈਂ ਸਾਰੀ ਰਾਤ ਨਹੀਂ ਸੁੱਤੀ ਹੈਗੀ। ਪਹਿਲਾਂ ਮੈਨੂੰ ਇਹ ਹੀ ਸਰਦਾਰ ਜੀ ਸੌਂ ਜਾਣ, ਉਸ ਤੋਂ ਬਾਅਦ ਇਹ ਸੁੱਤਾ ਰਿਹਾ, ਇਹਦਾ ਪਰਸ ਵੀ ਮੇਰੇ ਕੋਲ ਹੀ, ਮੇਰਾ ਵੀ ਸਮਾਨ ਸੀਗਾ। ਉਹਦੇ ਚੱਕਰ 'ਚ ਫਿਰ ਮੈਂ ਸੁੱਤੀ ਨਹੀਂ ਆ ਤੇ ਮੈਨੂੰ ਹੁਣ ਇੰਨੀ ਨੀਂਦ ਆਉਂਦੀ ਹੈ ਕਿ ਘਰੇ ਪਹੁੰਚ ਕੇ ਤੇ ਮੈਂ ਸੋਵਾਂਗੀ। ਇਹ ਆਂਦਾ ਆਹੋ, ਸਟੇਸ਼ਨ ਤੇ ਨਹੀਂ ਸੌ ਜਾ।
ਸਟੇਸ਼ਨ ਤੇ ਸੋਇਆ ਹਾਂ। ਦੁਪਹਿਰਾਂ ਨੂੰ ਆ ਜੀ, ਹੋਰ ਕੀ ਹੈ, ਰਿਕਸ਼ਾ ਕਰਕੇ।
ਆਹੋ, ਇਹਨੇ ਪਹਿਲਾਂ ਪੀਣੀ ਹੈ ਚਾਹ, ਆਂਦਾ ਪਿਆ ਚਾਹ ਪੀਣੀ ਹੈ, ਪੀਏ। ਠੰਡ ਬਹੁਤ ਆ, ਬਹੁਤ ਜ਼ਿਆਦਾ। ਮੈਨੂੰ ਇਹ ਸੀ ਕਿ ਨਹੀਂ ਠੰਡ ਘਟ ਗਈ ਹੈ, ਪਰ ਸੱਚੀ ਠੰਡ ਜੇ ਹੈਗੀ ਹੈ। ਹੋਰ ਮੈਂ ਤੇ ਜਾ ਕੇ ਸੌ ਜਾਣਾ ਆ।
ਠੰਡ ਜਾਣੀ ਹੈ ਮਈ ਨੂੰ।
ਹਾਂ, ਚਲ ਜਾਏ, ਲੇਟ ਹੀ ਜਾਏ। ਹਾਂ, ਚਲੋ ਹੁਣ ਵੇਖਦੇ ਆ ਚਾਹ ਪੀਂਦਾ ਕੀ ਕਰਦਾ ਆ, ਬਾਕੀ ਤੁਹਾਨੂੰ ਵੀ ਲੈ ਕੇ ਚੱਲਦੇ ਆ। ਆਹ ਦੇਖੋ ਸਾਡਾ ਸਟੇਸ਼ਨ।
ਇਹ ਤੇਈ ਰਹੀ ਹੋ ਗਏ ਨੇ, ਛੇਤੀ ਧਾਰਾਂ ਕੱਢਣੀਆਂ ਤੇਰੀਆਂ ਨਹੀਂ ਚੱਲਣ ਦੀਆਂ।
ਚੱਲ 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 ਚੱਲ, ਚਲੋ ਚਲੋ। ਇਹ ਨਾ ਪੂਰੀ ਮਾਰਕੀਟ ਆ, ਮਤਲਬ ਇਹ ਸਾਰੀ ਤੇ ਹਜੇ ਬੰਦ ਆ ਕਿਉਂਕਿ ਸਾਢੇ ਛੇ ਵਜੇ ਦਾ ਤੇ ਟਾਈਮ ਆ। ਕਿੰਨੇ ਇੱਧਰ ਇਹ ਕਿ ਆ ਹੋਟਲ ਜਿਹੜਾ ਨਾ ਅਗਰਵਾਲ ਦਾ, ਇਹ ਖੁੱਲ ਗਿਆ ਆ। ਬਹੁਤ ਪੁਰਾਣਾ ਹੋਟਲ ਹੈ ਅਗਰਵਾਲ ਦਾ। ਤੇ ਭਰਾ ਮੇਰਾ ਇੱਧਰੋਂ ਦੀ ਗਿਆ ਆ, ਕਿਤੇ ਬਾਈਕ ਖੜੀ ਕੀਤੀ ਸੀ ਉਹ ਲੈਣ। ਆ ਜਾਏ ਤੇ ਫਿਰ ਚੱਲਦੇ ਆ ਘਰੇ। ਬਹੁਤ ਨੀਂਦ ਆਉਂਦੀ ਵੀ ਮੈਨੂੰ। ਜਾਂਦੇ ਪਏ ਆ ਘਰ ਨੂੰ ਤੇ ਠੰਡ ਇੰਨੀ ਲੱਗਦੀ ਪਈ ਹੈ ਨਾ ਕਿ ਬਸ ਬਹੁਤ ਜ਼ਿਆਦਾ। ਐ ਤੇਰੇ ਹਾਏ, ਥੱਕ ਹੀ ਗਏ ਅਸੀਂ ਤੇ। ਘਰੇ ਪਹੁੰਚ ਗਈ ਹਾਂ, ਹੁਣ ਸਾਢੇ ਦਸ ਹੋ ਗਿਆ, ਮੈਂ ਸੋ ਗਈ ਹਾਂ ਤੇ ਚਾਹ ਵੀ ਪੀ ਲਈ ਹੈ, ਰੋਟੀ ਖਾ ਲਈ ਹੈ। ਤੇ ਆਪਣਾ ਇਹ ਵਾਲਾ ਵਲੋਗ ਮੈਂ ਇੱਥੇ ਐਂਡ ਕਰਦੀ ਹਾਂ। ਤੇ ਨੈਕਸਟ ਵਲੋਗ ਇੱਥੇ ਮੈਂ ਕਿਉਂ ਆਈ ਹਾਂ, ਕੀ ਰੀਜ਼ਨ ਆ, ਉਹ ਤੁਹਾਨੂੰ ਅਗਲੇ ਵਲੋਗ 'ਚ ਪਤਾ ਚੱਲੇਗਾ। ਤੇ ਪਲੀਜ਼ ਸਾਰੇ ਜਣੇ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਓਕੇ ਜੀ, ਮਿਲਦੇ ਆ ਨੈਕਸਟ ਵਲੋਗ ਵਿੱਚ। Thank you, bye bye ਸਾਰਿਆਂ ਨੂੰ।